ਸਤਿ ਸ਼੍ਰੀ ਅਕਾਲ ਜੀ ਸਾਰੇ ਮਿੱਤਰਾਂ ਨੂੰ ਬਾਈ। ਆਜੋ ਫਿਰ ਅੱਜ ਤੁਹਾਨੂੰ ਜਿਹੜਾ ਭੁੱਚੋ ਵਾਲਾ ਟੋਲ ਪਲਾਜ਼ਾ ਗਾ, ਉਹਦੇ ਤੋਂ ਆਪਾਂ ਬਚਣ ਲਈ ਕਿਹੜਾ ਰਸਤਾ ਚੁਣੀਏ। ਇੱਥੋਂ ਉਹਦੇ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ, ਇਹ ਉੱਥੋਂ ਇੱਕ ਕਿਲੋਮੀਟਰ ਟੋਲ ਪਲਾਜ਼ੇ ਤੋਂ ਪਿੱਛੇ ਹੀ ਭੁੱਚੋ ਮੰਡੀ ਨੂੰ ਰਸਤਾ ਮੁੜਦਾ ਗਾ, ਜਦ ਆਪਾਂ ਬਠਿੰਡੇ ਨੂੰ ਜਾਂਦੇ ਹਾਂ ਉੱਥੋਂ ਖੱਬੇ ਸਾਈਡ ਆਹ ਵਾਲੀ ਸੜਕ ਹੈ। ਸਾਹਮਣੇ ਬੋਰਡ ਲੱਗਿਆ ਮਿਲੂਗਾ ਭੁੱਚੋ ਮੰਡੀ ਦਾ, ਅਨਾਜ ਮੰਡੀ ਵਾਲਾ ਬੋਰਡ ਵੀ ਲੱਗਿਆ ਹੋਇਆ ਇੱਧਰ ਨਾਲ ਅਨਾਜ ਮੰਡੀ ਹੈਗੀ। ਅਤੇ ਇਹ ਟੋਲ ਪਲਾਜ਼ੇ ਨੂੰ ਆਪਾਂ ਕੱਟ ਸਕਦੇ ਹਾਂ ਇਹ ਰਸਤੇ ਰਾਹੀਂ। ਸੜਕ ਵੀ ਵਧੀਆ ਸਾਫ਼ ਹੈਗੀ, ਸਿੱਧੀ ਸੜਕ ਆ, ਕਿਸੇ ਪਾਸੇ ਕੋਈ ਵੀ ਮੋੜ ਨਹੀਂ ਮੁੜਨਾ ਹੈਗਾ। ਤਾਂ ਟੋਲ ਪਲਾਜ਼ੇ 'ਤੇ ਸੌ ਦੋ ਸੌ ਦੀ ਪਰਚੀ ਨੂੰ ਆਪਾਂ ਵਧੀਆ ਉਹ ਹੈਗਾ ਰਾਹ ਹੈਗਾ ਇਹ ਕੱਟਣ ਵਾਲਾ। ਉੱਥੇ ਆਪਾਂ ਸੌ ਦੋ ਸੌ ਦੀ ਪਰਚੀ 'ਤੇ ਠੱਗੀ ਹੁੰਦੀ ਹੈ, ਕਿਉਂਕਿ ਜੇ ਆਪਣੇ ਫਾਸਟ ਟੈਗ ਨਹੀਂ ਲੱਗਿਆ ਹੁੰਦਾ ਤਾਂ ਸੌ ਦੋ ਸੌ ਰੁਪਈਆ ਲੈਂਦੇ ਨੇ ਉਹ ਡਬਲ ਕਰਕੇ, ਨਹੀਂ ਫਿਰ ਪਚਾਸੀ ਰੁਪਈਏ ਕਾਰ ਦੇ ਲੈਂਦੇ ਨੇ। ਤਾਂ ਉਹਦੇ ਤੋਂ ਇਹ ਬਚਣ ਲਈ ਆ ਬਠਿੰਡੇ ਨੂੰ ਜਾਣ ਸਮੇਂ ਆਪਾਂ ਖੱਬੇ ਸਾਈਡ ਸੜਕ ਆਉਂਦੀ ਹੈ, ਇਹ ਸਿੱਧੀ ਸੜਕ ਆ ਜਮਾਂ, ਕਿਸੇ ਪਾਸੇ ਵੀ ਕੋਈ ਮੋੜ ਨਹੀਂ ਗਾ। ਆ ਜਾਓ ਫਿਰ ਅੱਗੇ ਤੁਹਾਨੂੰ ਜਿਵੇਂ ਜਿਵੇਂ ਰਸਤਾ ਆਉਂਦਾ ਤੁਹਾਨੂੰ ਦਿਖਾਉਣੇ ਆ। ਇੱਥੋਂ ਸਿੱਧੀ ਚੱਲਦੇ ਜਾਣਾ, ਕੋਈ ਮੋੜ ਨਹੀਂ ਆਉਂਦਾ ਵਿੱਚ। ਬਹੁਤ ਵਧੀਆ ਸੜਕ ਹੈਗੀ ਸਾਫ਼, ਕੋਈ ਇੱਦਾਂ ਨਹੀਂ ਹੈਗਾ ਵੀ ਕੋਈ ਸੁੰਨੀ ਸੜਕ ਹੈਗੀ, ਸਾਰੀ ਸੜਕ ਵਧੀਆ ਉਹ ਹੈਗੀ, ਆਵਾਜਾਈ ਆ ਸੜਕ ਦੇ ਉੱਤੇ ਸਾਰੀ ਦੇ ਉੱਤੇ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤਾਂ ਸ਼ੇਅਰ ਕਰਿਓ ਬਾਈ, ਤਾਂ ਕਿ ਠੱਗੀ ਤੋਂ ਹੋਰ ਵੀ ਬਚ ਸਕਣ ਮਿੱਤਰ ਜਿਹੜੇ ਕਾਰਾਂ ਲੈ ਕੇ ਜਾਂਦੇ ਨੇ ਇੱਧਰ ਨੂੰ ਜਾਂ ਪਟਿਆਲੇ ਬਠਿੰਡੇ ਤੋਂ ਆਉਂਦੇ ਨੇ ਪਟਿਆਲਾ ਸਾਈਡ ਨੂੰ। ਤਾਂ ਆਪਾਂ ਜਾਂਦੇ ਹੋਏ ਸਿਰ ਇਹ ਸਿੱਧੀ ਸੜਕ ਆਊਗੀ, ਤਿੰਨ ਕੁ ਕਿਲੋਮੀਟਰ ਦੇ ਏਰੀਏ ਤੋਂ ਬਾਅਦ ਇੱਕ ਮੂਹਰੇ ਐਂ ਸੜਕ ਆ ਜੂਗੀ ਸਿੱਧੀ, ਉਸ ਤੋਂ ਆਪਾਂ ਰਾਈਟ ਸਾਈਡ ਹੀ ਮੁੜਨਾ ਸੱਜੇ ਪਾਸੇ। ਇਹ ਸੜਕ ਸਿੱਧੀ ਜਾਊਗੀ, ਮੂਹਰੇ ਅੱਗੇ ਇੱਕ ਆ ਜੂਗਾ ਚੌਂਕ, ਉਹ ਚੌਂਕ ਤੋਂ ਤੁਹਾਨੂੰ ਅੱਜ ਦਿਖਾਉਣੇ ਆ ਵੀ ਕਿਹੜੀ ਸਾਈਡ ਮੁੜਨਾ ਗਾ। ਕੋਈ ਬਾਹਲੀ ਲੰਬੀ ਬਾਟ ਨਹੀਂ ਹੈਗੀ, ਸ਼ੋਰਟ ਰਸਤਾ ਸਾਰਾ ਚਾਰ ਸਾਢੇ ਚਾਰ ਕੁ ਕਿਲੋਮੀਟਰ ਦਾ ਇਹ ਰਸਤਾ ਗਾ, ਕਿਉਂਕਿ ਟੋਲ ਪਲਾਜ਼ੇ ਤੋਂ ਇੱਕ ਕਿਲੋਮੀਟਰ ਇਹ ਪਿੱਛੋਂ ਕੱਟਿਆ ਜਾਂਦਾ। ਉੱਧਰੋਂ ਜੇ ਆਪਾਂ ਬਠਿੰਡੇ ਤੋਂ ਆਉਣੇ ਆ ਤਾਂ ਬਠਿੰਡੇ ਤੋਂ ਆਉਣ ਵਾਲੇ ਪੁਲ ਦੇ ਥੱਲੋਂ ਦੀ ਉੱਧਰੋਂ ਵੀ ਟੋਲ ਪਲਾਜ਼ਾ ਇੱਕ ਕਿਲੋਮੀਟਰ ਰਹਿ ਜਾਂਦਾ ਗਾ। ਦੋ ਕਿਲੋਮੀਟਰ ਦੀ ਬਾਟ ਤਾਂ ਆਪਾਂ ਜੇ ਜਾਣੀ ਆ ਆਪਣੀ ਉਹੀ ਬਚ ਜਾਂਦੀ ਆ। ਅਤੇ ਆਪਾਂ ਨੂੰ ਸਾਰਾ ਚਾਰ ਸਾਢੇ ਚਾਰ ਕਿਲੋਮੀਟਰ ਦਾ ਏਰੀਆ ਹੀ ਪੈਂਦਾ ਇੱਧਰ ਹੀ, ਦੋ ਕਿਲੋਮੀਟਰ ਹੀ ਲਾ ਲਓ ਵੱਧ। ਆਹ ਸਾਹਮਣੇ ਇੱਕ ਚੌਂਕ ਆ ਗਿਆ ਬਾਈ, ਇਹ ਚੌਂਕ ਦੇ ਉੱਪਰ ਦੀ ਘੁੰਮ ਕੇ ਰਾਈਟ ਸਾਈਡ ਹੀ ਮੁੜਨਾ ਸੱਜੇ ਹੱਥ, ਕੋਈ ਬਾਹਲੇ ਮੋੜ ਨਹੀਂ ਹੈਗੇ ਵੀ ਬੰਦਾ ਉਲਝੀ ਜਾਊਗਾ, ਸੌਖਾ ਜਿਹਾ ਰਸਤਾ। ਆਹ ਰੋਡ ਸਿੱਧਾ ਸੜਕ ਇੱਥੋਂ ਹੁਣ ਸਾਰੀ ਅੱਧਾ ਕਿਲੋਮੀਟਰ ਰੋਡ 'ਤੇ ਜਾ ਚੜੂਗੀ ਪੁਲ ਦੇ ਥੱਲੇ। ਜਿਹੜੇ ਜਿਹੜੇ ਮਿੱਤਰ ਵਧੀਆ ਕਾਰਾਂ ਲੈ ਕੇ ਜਾਂਦੇ ਨੇ ਇੱਧਰ ਯਾਰ, ਟੋਲ ਪਲਾਜ਼ੇ ਦੀ ਠੱਗੀ ਤੋਂ ਬਚੋ।
ਤਾਂ ਕਿ ਆਪਾਂ ਇੱਧਰੋਂ ਆਪਾਂ ਨੂੰ ਕੋਈ ਬਾਹਲਾ ਦੂਰ ਤਾਂ ਪੈਂਦਾ ਨਹੀਂ ਵੀ ਉਹੀ ਆਪਣਾ ਤੇਲ ਮੱਚ ਜੂ ਸਾਰਾ। ਮੈਂ ਕਹਿਣਾ ਅੱਧਾ ਲੀਟਰ ਮੱਚਦਾ ਨਹੀਂ ਹੈਗਾ ਇੱਧਰ ਦੀ ਤੇਲ, ਤੀਹ ਰੁਪਈਆਂ ਦਾ ਤੇਲ ਮਸਾਂ ਮੱਚਦਾ ਹੋਊਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਅੱਗੇ, ਤਾਂ ਕਿ ਹੋਰ ਮਿੱਤਰਾਂ ਤੱਕਰ, ਯਾਰਾਂ ਮਿੱਤਰਾਂ ਤੱਕਰ ਜਾਣਕਾਰੀ ਮਿਲ ਸਕੇ। ਆ ਸਾਹਮਣੇ ਆਪਣਾ ਆ ਗਿਆ ਪੁਲ ਬਠਿੰਡੇ ਵਾਲਾ, ਭੁੱਚੋ ਮੰਡੀ ਦਾ ਜਿਹੜਾ ਬੱਸ ਸਟੈਂਡ, ਉੱਥੇ ਆ ਗਏ ਇਹ। ਆ ਚੱਲ ਪਏ ਭਰਾਵੋ ਇੱਧਰ ਰੋਡ ਨੂੰ ਬਠਿੰਡੇ ਨੂੰ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਹੋਰ ਯਾਰ ਮਿੱਤਰ ਵੀ ਆਪਣੇ ਦੇਖ ਸਕਣ।